ਠੀਕ ਹੈ। ਲਓ ਜੀ, ਮਸਲੀਨ ਪ੍ਰਿੰਟ ਪਹੁੰਚਿਆ ਆਪਣੇ ਕੋਲੇ, ਨਵੇਂ ਪ੍ਰਿੰਟਡ ਸੂਟ ਆ ਗਏ, ਬੜੇ ਹੀ ਟੌਪ ਟੌਪ ਦੇ ਕੱਪੜੇ ਤੇ ਡਿਜ਼ਾਈਨ ਚਾਰਟ ਪਹੁੰਚਿਆ ਨਵਾਂ। ਜਾਰਜੱਟ, ਮਸਲੀਨ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ, ਸਾਰੇ ਟੌਪ ਟੌਪ ਦੇ ਪ੍ਰਿੰਟ। ਦੇਖੋ ਜੀ, ਅਲੱਗ-ਅਲੱਗ ਤਰ੍ਹਾਂ ਦੇ ਡਿਜ਼ਾਈਨ ਪਹੁੰਚੇ ਨੇ। ਓਰੀਜਨਲ ਮਸਲੀਨ ਡਿਜੀਟਲ ਤੇ ਜਾਰਜੱਟ ਦੇ ਵਿੱਚ ਮਾਲ ਪਹੁੰਚਿਆ। ਬੜੇ ਟੌਪ ਟੌਪ ਦੇ ਪ੍ਰਿੰਟਡ ਸੂਟ ਪਹੁੰਚ ਚੁੱਕੇ ਨੇ। ਪੂਰੇ ਲੈਸ ਰੇਟ ਦੇ ਵਿੱਚ ਦੇਵਾਂਗੇ। ਪੂਰੀ ਭਾਰੀ ਸੇਲ ਲੱਗ ਚੁੱਕੀ ਹੈ ਬਹੁਤ ਹੀ ਮਿੱਠੇ ਰੇਟਾਂ ਦੇ ਵਿੱਚ, ਸਿਰਫ 250-250 ਰੁਪਏ ਦੇ ਵਿੱਚ ਹੈ। 450, 500 ਰੁਪਏ ਵਾਲਾ ਕੱਪੜਾ ਮਿਲੂਗਾ ਸਿਰਫ 250 ਰੁਪਏ ਦੇ ਵਿੱਚ। ਕਲਰ ਚਾਰਟ ਸਾਰੇ ਪੂਰੇ ਟੌਪ ਟੌਪ ਦੇ ਪਹੁੰਚ ਚੁੱਕੇ ਨੇ, ਪ੍ਰਿੰਟ ਨਵੇਂ ਆ। ਦੇਖੋ, ਜਾਰਜੱਟ ਦੇ ਵਿੱਚ ਮਾਲ ਪਹੁੰਚਿਆ, ਬਹੁਤ ਹੀ ਸੋਹਣਾ। ਦੇਖੋ ਜੀ, ਪ੍ਰਿੰਟ ਚੈੱਕ ਕਰੋ, ਪੂਰੇ ਟੌਪ ਕੁਆਲਿਟੀ ਮਾਲ ਪਹੁੰਚ ਚੁੱਕਿਆ। ਦੇਖੋ ਜੀ, ਕਿਆ ਬਾਤ ਹੈ ਜੀ। ਆਹ ਲਓ ਜੀ, ਪੇਂਟ ਵਾਲਾ ਸੂਟ ਪਹੁੰਚ ਚੁੱਕਿਆ ਹੈ। ਬਹੁਤ ਸੋਹਣਾ ਪ੍ਰਿੰਟ ਕੀਤਾ ਹੋਇਆ, ਜਿੱਦਾਂ ਪੇਂਟ ਕਰਿਆ ਹੁੰਦਾ ਸੂਟ ਦੇ ਉੱਪਰ, ਬਹੁਤ ਸੋਹਣਾ ਡਿਜ਼ਾਈਨ। ਕਿਆ ਬਾਤ ਹੈ ਜੀ। ਆਹ ਲਓ ਜੀ, ਪੱਤੀਆਂ ਵਾਲਾ ਡਿਜ਼ਾਈਨ ਪਹੁੰਚ ਗਿਆ, ਗ੍ਰੀਨ ਪੱਤੀਆਂ ਫਲਾਵਰ ਵਾਲਾ ਪਹੁੰਚ ਗਿਆ, ਔਰੇਂਜ ਦੇ ਵਿੱਚ ਨੇਵੀ ਕਲਰ, ਬਹੁਤ ਸੋਹਣਾ ਸੂਟ ਸਕਿਨ ਦੇ ਨਾਲ, ਸਕਿਨ ਕਲਰ ਦੇ ਨਾਲ ਓਰੀਜਨਲ ਮਸਲੀਨ। ਆਹ ਲਓ ਜੀ, ਜਾਰਜੱਟ ਪਹੁੰਚ ਚੁੱਕੀ ਹੈ। ਇਹ ਵੀ ਟੌਪ ਦਾ ਕੱਪੜਾ, ਪੂਰਾ ਸਟੈਂਡਰਡ ਦਾ, ਬਹੁਤ ਸੋਹਣਾ ਕੱਪੜਾ ਪਹੁੰਚਿਆ ਆਪਣੇ ਕੋਲੇ। ਡਿਜੀਟਲ ਕੱਪੜੇ ਪਹੁੰਚ ਚੁੱਕੇ ਨੇ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਹੋਊਗੀ ਸਾਰੀ। ਸਿਰਫ 250 ਰੁਪਏ ਦੇ ਵਿੱਚ ਸੇਲ ਮੇਲਾ ਲੱਗ ਚੁੱਕਿਆ। ਪੂਰਾ ਭਾਰੀ ਸੇਲ ਕੱਢਤੀ ਭਾਈ, ਪੂਰੇ ਮਿੱਠੇ ਰੇਟਾਂ ਦੇ ਵਿੱਚ ਮਾਲ ਪਹੁੰਚ ਚੁੱਕਿਆ ਭਾਈ ਆਪਣੇ ਕੋਲੇ। ਲਓ ਜੀ, ਦੇਖੋ ਜੀ, ਚੈੱਕ ਕਰੋ, ਫਲਾਵਰਾਂ ਵਾਲੇ ਡਿਜ਼ਾਈਨ ਪਹੁੰਚ ਚੁੱਕੇ ਨੇ, ਅਲੱਗ-ਅਲੱਗ ਤਰ੍ਹਾਂ ਦੀ ਵੈਰਾਈਟੀ ਸਾਰੀ। ਆ ਲਓ ਜੀ, ਇਹ ਵੀ ਜਾਰਜੱਟ ਦੇ ਵਿੱਚ ਪਹੁੰਚ ਗਿਆ ਮਾਲ। ਦੇਖੋ ਜੀ, ਟੌਪ ਟੌਪ ਦੇ ਸਟੈਂਡਰਡ ਦੇ ਮਾਲ ਹਾਜ਼ਰ। ਇਹ ਵੀ ਜਾਰਜੱਟ ਦੇ ਵਿੱਚ ਫਲਾਵਰ ਵਾਲਾ, ਡਾਰਕ ਲਾਈਟ ਚਾਰਟ, ਸਾਰੇ ਤਰ੍ਹਾਂ ਦੇ ਕਲਰ ਅਵੇਲੇਬਲ, ਬਹੁਤ ਟੌਪ ਟੌਪ ਦੇ ਕਲਰ ਹੋਰ ਵੀ ਨੇ। ਇਸ ਤੋਂ ਇਲਾਵਾ ਵਾਧੂ ਕੁਆਂਟਿਟੀ 'ਚ ਮਾਲ ਮਿਲੂਗਾ, ਜਿੰਨਾ ਮਰਜ਼ੀ ਲਿਆ ਸਕਦੇ ਹੋ। ਹੋਲਸੇਲ ਤੇ ਰਿਟੇਲ ਦੇ ਵਿੱਚ ਵਾਧੂ ਮਾਲ, ਜਿੰਨਾ ਕਹੋਗੇ ਉਨਾ ਚੱਕ ਲਓ। ਲੱਗੀਆਂ ਸੇਲਾਂ ਸਿਰਫ 250 ਰੁਪਏ ਦੇ ਵਿੱਚ, ਪੂਰੇ ਮਿੱਠੇ ਰੇਟ 'ਚ ਮਾਲ, 1000 ਰੁਪਏ ਦੇ ਪੰਜ ਸੂਟ ਕਰਤੇ ਮੰਦੇ। ਵਾਧੂ ਡਿਜ਼ਾਈਨ ਟੌਪ ਟੌਪ ਦੇ, ਵੱਡੇ ਫਲਾਵਰ, ਛੋਟੇ flower, digital print, georgette, muslin, top top ਦੇ ਕੱਪੜੇ ਹਾਜ਼ਰ ਹੋ ਚੁੱਕੇ ਨੇ। ਲਓ ਜੀ, ਇੱਕ ਡਿਜ਼ਾਈਨ ਹੋਰ ਪਹੁੰਚਿਆ ਮਸਲੀਨ ਦੇ ਵਿੱਚ, ਬਹੁਤ ਪਿਆਰਾ। ਇਹਦੇ ਵਿੱਚ ਡਿਜ਼ਾਈਨ ਬਣਿਆ ਹੋਇਆ, ਵਿੱਚ ਲਾਈਨਿੰਗ ਬਣੀ ਹੋਈ ਆ ਬਰੀਕ ਬਰੀਕ ਸਾਰੇ ਕੱਪੜੇ ਦੇ ਵਿੱਚ। ਆ ਲਓ, ਇੱਕ ਪੱਤਿਆਂ ਵਾਲਾ ਡਿਜ਼ਾਈਨ ਪਹੁੰਚ ਚੁੱਕਿਆ, ਬਹੁਤ ਸੋਹਣਾ ਡਿਜ਼ਾਈਨ ਆ। ਲਓ, ਪਿਓਰ ਕਾਟਨ ਦੇ ਵਿੱਚ। ਦੇਖੋ ਜੀ, ਚੈੱਕ ਕਰੋ, ਪੂਰੇ ਟੌਪ ਟੌਪ ਦੇ ਕੱਪੜੇ ਹਾਜ਼ਰ ਹੋ ਚੁੱਕੇ ਨੇ। ਡਿਜੀਟਲ ਕੱਪੜੇ ਸਾਰੇ, ਪ੍ਰਿੰਟ ਡਿਜੀਟਲ, ਟੌਪੋ ਟੌਪ ਮਾਲ ਆ ਗਿਆ। ਬੜੇ ਸੋਹਣੇ ਸੋਹਣੇ ਕਲਰ ਚਾਰਟ ਆ। ਲਓ ਜੀ, ਡਿਜੀਟਲ ਪ੍ਰਿੰਟ ਕੰਨੀਆਂ ਦੇ ਉੱਪਰ ਲਿਖਿਆ ਹੋਇਆ ਦੇਖੋ ਇਹਨਾਂ ਦੇ। ਇਹ ਪੂਰੇ ਕੰਪਨੀ ਦੇ ਮਾਲ ਹਾਜ਼ਰ ਹੋ ਚੁੱਕੇ ਨੇ। ਸਿਰਫ 250 ਰੁਪਏ ਦੇ ਵਿੱਚ ਸੇਲ ਮੇਲਾ ਲੱਗ ਚੁੱਕਿਆ। ਪੂਰੇ ਮੰਦੇ ਰੇਟ ਦੇ ਵਿੱਚ ਕਰਤਾ ਕੱਪੜਾ। ਕਹਿੰਦੇ ਨਿਬੇੜਨਾ ਕੰਮ, ਹੁਣ ਸਰਦੀ ਵਾਲਾ ਸਟਾਕ ਸ਼ੁਰੂ ਹੋਣ ਜਾ ਰਿਹਾ। ਇਹ ਤੋਂ ਪਹਿਲਾਂ ਆਪਾਂ ਨੇ ਜਿਹੜਾ ਵੀ ਆਪਣੇ ਕੋਲੇ ਸੇਲਾਂ ਪਾ ਪਾ ਕੇ ਮਾਲ ਕੱਢਣਾ, ਜੋ ਵੀ ਸਟਾਕ ਪਿਆ ਆਪਣੇ ਕੋਲ ਨਿਬੇੜਨਾ ਹੁਣ ਥੋੜ੍ਹੇ ਥੋੜ੍ਹੇ ਟਾਈਮ 'ਚ। 2-4 ਦਿਨਾਂ ਦਾ ਮੇਲਾ, 250-250 ਰੁਪਏ ਦੇ ਵਿੱਚ ਲਾਤਾ ਸੇਲ ਮੇਲਾ ਭਾਰੀ। ਵੱਡਾ ਸੇਲ ਮੇਲਾ ਲੱਗ ਚੁੱਕਿਆ ਸਿਰਫ 250 ਦੇ ਵਿੱਚ। ਡਿਜੀਟਲ ਕੱਪੜੇ ਸਾਰੇ, ਟੌਪ ਟੌਪ ਕੁਆਲਟੀਆਂ, ਪ੍ਰਿੰਟ ਪੂਰੇ ਸਿਰਾ, ਸਿਰਾ ਤੋਂ ਸਿਰਾ। ਵੱਡੀਆਂ ਵੱਡੀਆਂ ਕੰਪਨੀਆਂ ਦੇ ਕੱਪੜੇ ਪਹੁੰਚ ਚੁੱਕੇ ਨੇ। ਮਿੱਲਾਂ ਦੇ ਮਾਲ ਹਾਜ਼ਰ ਹੋ ਗਏ ਭਾਈ, ਵਾਧੂ ਕੱਪੜਾ ਪਹੁੰਚ ਗਿਆ। ਦੇਖੋ ਜੀ, ਸਿਰੇ ਤੋਂ ਸਿਰਾ ਡਿਜ਼ਾਈਨ ਹਾਜ਼ਰ ਹੋ ਚੁੱਕਿਆ। ਔਰ ਏਕੇ ਟੈਕਸ ਦੇ ਵਿੱਚ ਮਾਲ ਪਹੁੰਚਿਆ ਪੈਰਿਸ ਬਿਊਟੀ। ਇਹ ਵੀ ਪੂਰੇ ਮਿੱਠੇ ਰੇਟ 'ਚ ਦੇਵਾਂਗੇ। ਇਹਦੇ ਵੀ ਡਿਜ਼ਾਈਨ ਹੋਣਗੇ ਅਲੱਗ-ਅਲੱਗ, ਚੈੱਕ ਕਰੋ ਜੀ, ਕੁਆਲਟੀਆਂ ਸਿਰਾ ਤੋਂ ਸਿਰਾ ਹੋਣਗੇ। ਮਿਕਸ ਡਿਜ਼ਾਈਨਿੰਗ ਹੋਊਗੀ। ਇਹਨਾਂ ਦੇ ਕਲਰ ਚਾਰਟ ਵੀ ਮਿਲ ਸਕਦੇ ਆ। ਕੁਛ ਡਿਜ਼ਾਈਨਾਂ ਦੇ ਰੰਗ ਮਿਲਣਗੇ, ਕੁਛ ਦੇ ਨਹੀਂ ਮਿਲਣਗੇ। ਜਿਹੜੇ ਵੀ ਆਪਣੇ ਕੋਲੇ ਪਹੁੰਚੇ ਨੇ, ਤੁਹਾਨੂੰ ਦਿਖਾ ਰਹੇ ਹਾਂ ਕਲਰ ਚਾਰਟ। ਦੇਖੋ ਜੀ, ਲਾਈਨਿੰਗ ਦੇ ਵਿੱਚ ਬਹੁਤ ਸੋਹਣਾ ਪ੍ਰਿੰਟ, ਓਰੀਜਨਲ ਕੱਪੜੇ, ਏਕੇ ਟੈਕਸ ਦੀ ਪੈਰਿਸ ਬਿਊਟੀ। ਬਹੁਤ ਗਾਹਕਾਂ ਦੀ ਮੰਗ ਸੀ, ਕਹਿੰਦੇ ਇਹਦਾ ਸੇਲ ਕਦੋਂ ਪਾਉਂਗੇ? ਹੁਣ ਇਹਦੀ ਸੇਲ ਵੀ ਪਾਤੀ। ਇੰਤਜ਼ਾਰ ਦੀਆਂ ਘੜੀਆਂ ਖਤਮ, ਲਾਤਾ ਵੱਡਾ ਸੇਲ ਮੇਲਾ ਪੂਰੇ ਮਿੱਠੇ ਰੇਟ। ਲਓ ਜੀ, ਇਹ ਮਿਲੂਗਾ ਤੁਹਾਨੂੰ 300 ਰੁਪਏ ਦਾ ਇੱਕ ਤੇ 1000 ਰੁਪਏ ਦੇ ਚਾਰ ਸੂਟ। ਪੂਰੇ ਵੱਡੇ ਫਾਇਦੇ ਨਾਲ ਮਾਲ ਪਹੁੰਚ ਗਿਆ ਏਕੇ ਟੈਕਸ ਪੈਰਿਸ ਬਿਊਟੀ ਦਾ। 300 ਰੁਪਏ ਦਾ ਇੱਕ ਸੂਟ ਤੇ 1000 ਰੁਪਏ ਦੇ ਚਾਰ ਕਰਤੇ ਮੰਦੇ। ਏਕੇ ਟੈਕਸ ਦੇ ਮਾਲ ਪਹੁੰਚ ਚੁੱਕੇ ਨੇ ਕੰਪਨੀ ਦੇ, ਟੌਪ ਟੌਪ ਦੇ ਡਿਜ਼ਾਈਨ, ਪ੍ਰਿੰਟ ਸਾਰੇ ਨਵੇਂ। ਜਿਹੜਾ ਵੀ ਆਪਣੇ ਕੋਲੇ ਸਟਾਕ ਖਤਮ ਕਰਾਂਗੇ ਹੁਣ 2-4 ਦਿਨਾਂ ਦੇ ਵਿੱਚ ਮੇਲਾ। ਦੇਖੋ ਜੀ, ਟੌਪ ਟੌਪ ਦੇ ਡਿਜ਼ਾਈਨ ਪਹੁੰਚ ਚੁੱਕੇ ਨੇ। ਪੂਰੇ ਮੰਦੇ ਰੇਟ ਦੇ ਵਿੱਚ ਮਾਲ ਕਰਤਾ ਏਕੇ ਟੈਕਸ ਪੈਰਿਸ ਬਿਊਟੀ। 300 ਰੁਪਏ ਦਾ ਇੱਕ, 1000 ਰੁਪਏ ਦੇ ਚਾਰ ਕਰਤੇ ਮੰਦੇ, ਲਾ ਤੇ ਮੇਲੇ, ਵੱਡੇ ਮੇਲੇ ਲੱਗ ਚੁੱਕੇ ਨੇ।
1000 ਦੀ ਚਾਰ।
ਪੂਰੇ ਟੌਪ ਟੌਪ ਦੇ ਡਿਜ਼ਾਈਨ ਖੁੱਲ੍ਹ ਗਏ, ਵਾਧੂ ਮਾਲ ਹਾਜ਼ਰ ਹੋ ਚੁੱਕਿਆ ਜੀ। ਦੇਖੋ ਜੀ, ਡਿਜ਼ਾਈਨ ਸਿਰਾ ਤੋਂ ਸਿਰਾ ਹਾਜ਼ਰ ਹੋ ਰਹੇ ਨੇ ਪੂਰੇ ਸਟੈਂਡਰਡ ਦੇ। ਲਓ ਜੀ, ਲਾਈਟ ਚਾਰਟ ਪਹੁੰਚ ਗਿਆ ਬੁੱਢੀਆਂ ਵਾਲਾ ਸਪੈਸ਼ਲ, ਮਾਤਾਵਾਂ ਵਾਸਤੇ ਵਾਧੂ।
ਟੌਪ ਟੌਪ ਦੇ ਪ੍ਰਿੰਟ ਹਾਜ਼ਰ ਹੋ ਚੁੱਕੇ ਨੇ। ਡਿਜ਼ਾਈਨ, ਕਲਰ ਚਾਰਟ ਬਹੁਤ ਜ਼ਿਆਦਾ ਨੇ ਆਪਣੇ ਕੋਲੇ, ਕੁਆਂਟਿਟੀ 'ਚ ਮਾਲ ਹੈ, ਜਿੰਨਾ ਮਰਜ਼ੀ ਮਾਲ ਲਿਜਾ ਸਕਦੇ ਹੋ। ਹੋਲਸੇਲ ਤੇ ਰਿਟੇਲ ਦੇ ਲਈ ਵਾਧੂ ਮਾਲ ਖੁੱਲ੍ਹ ਚੁੱਕਿਆ ਹੈ। ਪੂਰੇ ਮਿੱਠੇ ਰੇਟ 'ਚ ਮਾਲ ਮਿਲੇਗਾ। 300 ਰੁਪਏ ਦਾ ਇੱਕ, 1000 ਦੇ ਚਾਰ ਪੈਰਿਸ ਬਿਊਟੀ ਤੇ ਡਿਜੀਟਲ 250 ਰੁਪਏ ਦੇ ਵਿੱਚ ਸੇਲ ਮੇਲਾ ਲੱਗ ਚੁੱਕਿਆ, ਜਿਹੜੇ ਪਹਿਲਾਂ ਦਿਖਾਇਆ ਤੁਹਾਨੂੰ।
1000 ਦੇ ਚਾਰ।
ਤੇ ਇਹ ਮਿਲੂਗਾ ਤੁਹਾਨੂੰ ਬਾਅਦ, ਦੁਬਾਰਾ ਦੱਸ ਰਿਹਾ, 300 ਰੁਪਏ ਦਾ ਇੱਕ, 1000 ਰੁਪਏ ਦੇ ਚਾਰ ਸੂਟ ਪੈਰਿਸ ਬਿਊਟੀ, ਏਕੇ ਟੈਕਸ ਲੱਗ ਗਿਆ ਵੱਡਾ ਸੇਲ ਮੇਲਾ। ਲਓ ਜੀ, ਸਾਰੇ ਕਲਰ ਚਾਰਟ ਵਾਧੂ, ਜਿੰਨੇ ਮਰਜ਼ੀ ਡਿਜ਼ਾਈਨ ਚੱਕੋ, ਵਾਧੂ ਮਾਲ ਆ। ਸਾਰਾ ਮਾਲ ਦੇਖੋ, ਆ ਵਾਧੂ ਪਿਆ ਆਪਣੇ ਕੋਲੇ। ਡਿਜ਼ਾਈਨ ਇਹਦੇ ਵਿੱਚ ਬਹੁਤ ਨੇ ਜਿਹੜੇ ਦਿਖਾਉਣ ਕਨੀ ਰਹਿ ਗਏ, ਪਰ ਇਹ ਸਾਰੇ ਤੁਹਾਨੂੰ ਮਿਲਣਗੇ। ਵਾਧੂ ਮਾਲ ਆ ਲਓ, ਕਾਊਂਟਰ ਨੰਬਰ 5 ਦੇ ਉੱਪਰ ਸੇਲ ਮੇਲਾ ਲੱਗ ਚੁੱਕਿਆ ਜੀ ਏਕੇ ਟੈਕਸ ਪੈਰਿਸ ਬਿਊਟੀ ਤੇ ਡਿਜੀਟਲ ਕੱਪੜਿਆਂ ਦਾ। ਪਹੁੰਚੋ, ਵਾਧੂ ਮਾਲ ਹਾਜ਼ਰ ਹੋ ਗਿਆ।